ਸਬਡਵੀਜ਼ਨ ਫਿਲੌਰ 'ਚ ਨਵੇਂ ਆਏ ਡੀਐਸਪੀ ਸਰਵਨ ਸਿੰਘ ਬੱਲ ਵੱਲੋਂ ਗੁਰਾਇਆ ਵਿਖੇ ਪੱਤਰਕਾਰ ਮਿਲਣੀ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਸਰਦਾਰ ਸਰਵਨ ਸਿੰਘ ਬੱਲ ਨੇ ਕਿਹਾ ਕਿ ਉਹ ਥਾਣਾ ਗੁਰਾਇਆ ਵਿਖੇ ਬਤੌਰ ਐਸਐਚਓ ਦੋ ਹਜ਼ਾਰ ਗਿਆਰਾਂ ਵਿੱਚ ਸੇਵਾਵਾਂ ਦੇ ਚੁੱਕੇ ਹਨ। ਉਹਨਾਂ ਇਹ ਵੀ ਕਿਹਾ ਕਿ ਸਬਡਵੀਜ਼ਨ ਦੀ ਪੁਲਿਸ ਵੱਲੋਂ ਲੁੱਟਾਂ ਖੋਹਾਂ ਵਾਲੇ, ਨਸ਼ੇ ਦਾ ਕੰਮ ਕਰਨ ਵਾਲੇ ਅਤੇ ਹੋਰ ਮਾੜੇ ਅਨਸਰਾਂ ਨੂੰ ਕਾਬੂ ਕੀਤਾ ਹੈ। ਇਸ ਤੋਂ ਇਲਾਵਾ ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਹਰਕਮਲਪ੍ਰੀਤ ਸਿੰਘ ਖੱਖ ਦੇ ਦਿਸ਼ਾ ਨਿਰਦੇਸ਼ਾਂ ਹੇਠ ਲੋਕਾਂ ਦੀ ਸਹੂਲਤ ਅਤੇ ਮਾੜੇ ਅਨਸਰਾਂ ਦੇ ਨੱਥ ਪਾਉਣ ਦੇ ਮਕਸਦ ਨਾਲ ਸਬਡਵੀਜ਼ਨ ਫਿਲੌਰ ਅੰਦਰ ਛੇ ਗੱਡੀਆਂ ਸ਼ੁਰੂ ਕੀਤੀਆਂ ਗਈਆਂ ਹਨ, ਜੋ ਇੱਕ ਸੌ ਬਾਰਾਂ ਤੇ ਸ਼ਿਕਾਇਤ ਹੋਣ ਤੇ ਫੌਰੀ ਤੌਰ ਤੇ ਮੌਕੇ ਤੇ ਪਹੁੰਚਦੀਆਂ ਹਨ। ਇਸ ਮੌਕੇ ਉਹਨਾਂ ਥਾਣਾ ਗੁਰਾਇਆ ਅਤੇ ਇਸ ਦੇ ਅਧੀਨ ਆਉਂਦੀ ਚੌਂਕੀ ਧੁਲੇਤਾ, ਦੁਸਾਂਝ ਕਲਾਂ ਅਤੇ ਰੁੜਕਾ ਕਲਾਂ ਚੌਂਕੀ ਇੰਚਾਰਜ ਨਾਲ ਵੀ ਮੀਟਿੰਗ ਕਰਕੇ ਉਹਨਾਂ ਨੂੰ ਇਲਾਕੇ ਵਿੱਚ ਮਾੜੇ ਅਨਸਰਾਂ ਤੇ ਨੱਥ ਪਾਉਣ ਦੀ ਹਦਾਇਤ ਦਿੱਤੀ।
ਅ, ਮੇਰਾ ਇਹ ਪਹਿਲਾ ਵਿਜ਼ਿਟ ਆ। ਮੈਨੂੰ ਕਰੀਬ ਦੋ ਹਫ਼ਤੇ ਪਹਿਲਾਂ ਬਤੌਰ ਡੀਐਸਪੀ ਸਬ ਡਿਵੀਜ਼ਨ ਫੋਰ ਵਿੱਚ ਲੱਗਾ। ਮੇਰਾ ਪ੍ਰੈਸ ਵੀਰਾਂ ਦੇ ਮਾਧਿਅਮ ਨਾਲ ਸਾਰੇ ਜਿਹੜੀ ਗੁਰਾਇਆਂ ਦੀ ਪਬਲਿਕ ਆ, ਉਹਨਾਂ ਨੂੰ ਇਹੋ ਹੀ ਹਦਾਇਤ ਹੈਗੀ ਆ ਅਤੇ ਮੇਰੇ ਵੱਲੋਂ ਬੇਨਤੀ ਹੈਗੀ ਆ ਵੀ ਸਾਡੇ ਜਿਹੜੀ ਪੁਲਿਸ ਆ ਗੁਰਾਇਆਂ ਦੀ, ਚੌਵੀ ਆਵਰ ਉਹਨਾਂ ਦੀ ਅ, ਸੇਵਾ ਵਾਸਤੇ ਹਾਜ਼ਰ ਹੈਗੀ ਆ। ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਅ, ਸ਼੍ਰੀ ਕਮਲਪ੍ਰੀਤ ਸਿੰਘ ਖੱਖ ਜੀ ਦੀਆਂ ਹਦਾਇਤਾਂ ਅਨੁਸਾਰ ਉਹਨਾਂ ਵੱਲੋਂ ਦੋ ਇੱਕ ਸੌ ਬਾਰਾਂ ਦੀਆਂ ਗੱਡੀਆਂ ਚਲਾਈਆਂ ਗਿਆ ਗਈਆਂ ਨੇ, ਜਿਨ੍ਹਾਂ ਦੇ ਉੱਤੇ ਚੌਵੀ ਆਵਰ ਜਿਹੜੇ ਆ ਉਹ ਡੇ ਨਾਈਟ ਛੇ ਛੇ ਮੁਲਾਜ਼ਮ, ਬਾਰਾਂ ਮੁਲਾਜ਼ਮ ਵਰਕ ਕਰਦੇ ਨੇ, ਜਿਹੜੀਆਂ ਕਿ ਪਬਲਿਕ ਦੀਆਂ ਗ੍ਰੀਵੈਂਸਸ ਕੋਈ ਹੁੰਦੀ ਆ, ਸ਼ਿਕਾਇਤ ਹੁੰਦੀ ਆ ਜਾਂ ਕੋਈ ਗੱਲਬਾਤ ਹੁੰਦੀ, ਫੌਰੀ ਤੌਰ 'ਤੇ ਉਹ ਪਹੁੰਚਣਗੇ ਉੱਥੇ ਅਤੇ ਉਹਦਾ ਨਿਪਟਾਰਾ ਕਰਨਗੇ। ਇਸ ਤੋਂ ਇਲਾਵਾ ਮੇਰੇ ਵੱਲੋਂ ਜਿਹੜੇ ਮਾੜੇ ਅਨਸਰ ਆ, ਉਹਨਾਂ 'ਤੇ ਸਖਤੀ ਨਾਲ ਹੈਗਾ ਵੀ ਉਹਨਾਂ 'ਤੇ ਐਕਸ਼ਨ ਕੀਤਾ ਜਾਵੇਗਾ ਨਸ਼ੇ ਦੇ ਵਿਰੁੱਧ, ਅਤੇ ਜਿਹੜੇ ਮਾੜੇ ਅਨਸਰ ਨੇ, ਲੜਾਈ ਝਗੜੇ ਜਾਂ ਲੁੱਟਾਂ ਖੋਹਾਂ ਕਰਦੇ ਨੇ, ਉਹ ਤੁਹਾਨੂੰ ਆਉਣ ਵਾਲੇ ਸਮ ਦਿਨਾਂ ਦੇ ਵਿੱਚ ਹੀ ਉਹਨਾਂ ਨੂੰ ਅਸੀਂ ਕਾਬੂ ਕਰਕੇ ਅਤੇ ਤੁਹਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਕਰਾਂਗੇ। ਮੈਂ ਪਿਛਲੇ ਦਸਾਂ ਦਿਨਾਂ ਦੇ ਵਿੱਚ ਅਸੀਂ ਲੁੱਟਾਂ ਖੋਹਾਂ ਵਾਲੇ ਦੋ ਗੈਂਗ ਅਤੇ ਚੋਰੀ ਦੇ ਦੋ ਗੈਂਗ ਜਿਹੜੇ ਆ ਉਹ ਅਰੈਸਟ ਕਰ ਚੁੱਕੇ ਹੈਗੇ ਆ। ਪਹਿਲਾਂ ਆਏ ਦਿਨ ਜਿਹੜੀਆਂ ਵਾਰਦਾਤਾਂ ਹੁੰਦੀਆਂ ਸੀ, ਇਹ ਦੋ ਮੇਨ ਨਾਮੀ ਹੈਗੇ ਸੀ, ਇੱਕ ਗੌਰਵ ਸੀ ਅਤੇ ਇੱਕ ਮੋਟਾ, ਜਿਹੜੇ ਵਾਰਦਾਤਾਂ ਕਰਦੇ ਸੀ। ਇਹਨਾਂ ਨੇ ਕਰੀਬ ਪੰਜਾਹ ਵਾਰਦਾਤਾਂ ਕੀਤੀਆਂ ਸਨ। ਇਹਨਾਂ ਨੂੰ ਅਸੀਂ ਐਫ ਆਈ ਆਰ ਦਰਜ ਕਰਕੇ ਅਤੇ ਸਲਾਖਾਂ ਦੇ ਪਿੱਛੇ ਭੇਜ ਦਿੱਤਾ।
ਸਬ ਡਿਵੀਜ਼ਨ ਫਿਲੌਰ ਦੇ ਵਿੱਚ ਸਰ ਟੋਟਲ ਇੱਕ ਸੌ ਬਾਰਾਂ ਨੇ ਜਿਹੜੇ, ਕਿੰਨੀਆਂ ਗੱਡੀਆਂ ਹੁਣ ਤੱਕ ਸ਼ੁਰੂ ਹੋਈਆਂ ਜੀ?
ਇਹ ਇਹ ਜਿਹੜੇ ਇੱਕ ਸੌ ਬਾਰਾਂ ਦੀਆਂ ਗੱਡੀਆਂ ਤਿੰਨਾਂ ਥਾਣਿਆਂ ਦੇ ਵਿੱਚ, ਸਬ ਡਿਵੀਜ਼ਨ ਫਿਲੌਰ, ਬਿਲਗਾ, ਫਿਲੌਰ ਅਤੇ ਗੁਰਾਇਆਂ ਦੇ ਵਿੱਚ ਛੇ ਗੱਡੀਆਂ ਚੱਲ ਰਹੀਆਂ ਨੇ ਅਤੇ ਇੱਕ ਗੱਡੀ ਦੇ ਤਿੰਨ ਮੁਲਾਜ਼ਮ ਨੇ। ਇਹ ਰਾਤ ਅਤੇ ਦਿਨ ਨੂੰ ਸਾਡੇ ਟੋਟਲ ਛੱਤੀ ਮੁਲਾਜ਼ਮ ਜਿਹੜੇ ਆ ਇਹਦੇ 'ਚ ਵਰਕਿੰਗ ਕਰਨਗੇ ਜੀ।
ਆਮ ਲੋਕਾਂ ਨੂੰ ਸਰ ਕੀ?
ਆਮ ਲੋਕਾਂ ਨੂੰ ਇਹਦੀ ਸਹੂਲਤ ਹੈਗੀ ਹੈ, ਇੱਕ ਤਾਂ ਜਿਹੜੀ ਰਾਤ ਨੂੰ ਅਵਾਰਾ ਬੰਦੇ ਘੁੰਮਦੇ ਨੇ ਜਾਂ ਚੋਰੀਆਂ ਹੁੰਦੇ ਆ, ਇਹਨਾਂ ਨੇ ਰਾਤ ਨੂੰ ਜਿਹੜੀ ਕਾਰਵਾਈ, ਇਹਨਾਂ ਨੂੰ ਰਾਊਂਡ ਅਪ ਕਰਕੇ ਥਾਣਿਆਂ 'ਚ ਲਿਆਉਣਾ। ਕੋਈ ਰਾਤ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਅਤੇ ਇਹ ਫੌਰੀ ਤੌਰ ਦੇ ਉੱਤੇ ਜਿਹੜੇ ਆ ਰਿਸਪੌਂਡ ਕਰਨਗੇ। ਪੰਦਰਾਂ ਤੋਂ ਵੀਹ ਪੱਚੀ ਮਿੰਟ ਦੇ ਵਿੱਚ ਵਿੱਚ ਰਿਸਪੌਂਡ ਹੁੰਦਾ ਇਹਨਾਂ ਦਾ, ਕਿਉਂ ਥਾਣਿਆਂ ਦੇ ਵਿੱਚ ਰਿਸਪੌਂਡ ਦੀ ਪ੍ਰੋਬਲਮ ਆਉਂਦੀ ਸੀ। ਇਹਦੇ ਨਾਲ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀ ਆ ਉਹ ਸਹੂਲਤ ਮਿਲੇਗੀ ਅਤੇ ਉਹਨਾਂ ਨੂੰ ਉਹਨਾਂ ਦੀ ਗ੍ਰੀਵੈਂਸਸ ਘਟਣਗੀਆਂ ਅਤੇ ਇਨਸਾਫ ਜ਼ਿਆਦਾ ਮਿਲੇਗਾ।